ਬਾਈ, ਇੱਕ ਪੁਲਿਸ ਮੁਲਾਜ਼ਮ ਵੀਰ ਆ, ਰਿਟਾਇਰ ਹੋ ਚੁੱਕਿਆ ਆ ਤੇ ਅੱਜ ਤੱਕ ਇੱਕ ਨਿੱਕੇ ਪੈਸੇ ਦੀ ਵੀ ਰਿਸ਼ਵਤ ਆਪਣੇ ਘਰ ਨੂੰ ਨਹੀਂ ਲੈ ਕੇ ਆਇਆ। ਸਿਰਫ ਦੋ ਕਮਰਿਆਂ ਦੇ ਘਰ ਵਿੱਚ ਰਹਿ ਰਿਹਾ। ਉਹਨਾਂ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਵੀ ਹੋਇਆ ਕੀ ਆ। ਬੱਬੂ ਮਾਨ ਨਾਲ ਵੀ ਉਹਨਾਂ ਨੇ ਜਿੱਦਾਂ ਮਤਲਬ ਡਿਊਟੀ ਕੀਤੀ ਆ ਉੱਥੇ, ਜਿੱਦਾਂ ਮਤਲਬ ਉਹਨਾਂ ਦੀ ਅਹ, ਜਿੱਦਾਂ ਨਾਲ ਗਨਮੈਨ ਲੱਗੇ ਰਹੇ। ਤੇ ਹੋਇਆ ਕੀ ਆ, ਉਹਨਾਂ ਨੇ ਜਿੱਦਾਂ ਮਤਲਬ ਇੰਸ਼ੋਰੈਂਸ ਕਰਾਈ ਸੀਗੀ ਤੇ ਉਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਇੰਸ਼ੋਰੈਂਸ ਕਰਾਉਣ ਤੋਂ ਬਾਅਦ ਚੱਕਰ ਕੀ ਪੈ ਗਿਆ। ਦੇਖ ਲਓ, ਇੱਕ ਇਮਾਨਦਾਰ ਬੰਦਾ ਉਹ ਕਦੇ ਕਿਤੇ ਧੱਕੇ ਖਾ ਰਿਹਾ, ਕਦੇ ਕਿਤੇ ਧੱਕੇ ਖਾ ਰਿਹਾ। ਕਹਿਣ ਦਾ ਭਾਵ ਇਹ ਆ ਵੀ ਜੇ ਬੰਦਾ ਮਾੜਾ ਮੋਟਾ ਜਿੱਦਾਂ ਉਦਾਂ ਦਾ ਹੋਵੇ ਨਾ, ਉਹ ਤੋਂ ਰਾਹ ਵੀ ਸੌ ਹੁੰਦੇ ਆ। ਤੇ ਜਿਹੜੇ ਇਮਾਨਦਾਰੀ ਵਿੱਚ ਸਾਰੇ ਉਮਰ ਆਪਣੀ ਕੱਢ ਦਿੰਦੇ ਆ, ਡਿਊਟੀ ਕੱਢ ਦਿੰਦੇ ਆ, ਤੇ ਉਹਨਾਂ ਬੰਦਿਆਂ ਨੂੰ ਵਿਚਾਰਿਆਂ ਨੂੰ ਰਾਹ ਵੀ ਨਹੀਂ ਕੋਈ ਲੱਭਦਾ। ਅੱਜ ਉਹੀ ਦਰਦ, ਇਮਾਨਦਾਰ ਬੰਦੇ ਦਾ ਦਰਦ ਤੁਹਾਡੇ ਸਾਹਮਣੇ ਲੈ ਕੇ ਆਏ। ਜਲੰਧਰ ਦੇ ਰਾਮਾ ਮੰਡੀ ਵਿੱਚ ਆਏ ਸੀ, ਉਹਨਾਂ ਦੇ ਘਰ ਬੈਠੇ ਆ ਤੇ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਜੀ, ਤੁਸੀਂ ਕਿਹੜੀ ਪਾਲਿਸੀ ਕਰਾਈ ਸੀ?
ਸਾਹਿਬ, ਮੈਂ ਪੀਐਨਬੀ ਬੈਂਕ ਦੀ ਪਾਲਿਸੀ ਕਰਾਈ ਸੀ ਤੇ ਉਹ ਮੈਂ ਪਾਲਿਸੀ ਆਪਣੀ ਕਰਾਈ ਸੀ, ਉਹਨੇ ਬੇਈਮਾਨੀ ਨਾਲ ਮੇਰੇ ਬੇਟੇ ਦੇ ਨਾਂ ਕਰਤੀ। ਤੇ ਹਾਂਜੀ, ਮੈਂ ਆਪਣੀ ਕਰਾਈ ਸੀ।
ਮਤਲਬ ਕਰਾਈ ਤੁਸੀਂ ਆਪਣੀ ਪਾਲਿਸੀ, ਉਹਨਾਂ ਨੇ ਆਪਣੇ ਤੁਹਾਡੇ ਬੇਟੇ ਦੇ ਨਾਂ ਕਰਤੀ।
ਮੈਂ ਬਿਮਾਰ, ਮੇਰੀ ਪਾਲਿਸੀ ਮੇਰੇ ਬੇਟੇ ਕਰਤੀ ਉਹਨਾਂ ਨੇ। ਤੇ ਇੱਕ ਸਾਲ ਧੱਕੇ ਖਾਂਦੇ ਨੂੰ ਹੋ ਗਿਆ ਮੈਨੂੰ, ਉਹਨਾਂ ਕੋਈ ਲੜ ਪੱਲੇ ਫੜਾਏ। ਜਿਹੜੀ ਪੀਐਨਬੀ ਸੰਦੀਪ ਕੌਰ ਸੀ ਕੁੜੀ, ਉਹਨੂੰ ਮੈਂ ਫੋਨ ਤੇ ਗੱਲ ਕੀਤੀ, ਉਹ ਕਹਿੰਦੀ ਜੋ ਤੁਸੀਂ ਕਰਨਾ ਕਰ ਲਓ, ਮੇਰੇ ਤੋਂ ਤੋਂ ਗਲਤ ਹੋ ਗਈ ਹੈ, ਮੈਂ ਨਹੀਂ ਕੁਝ ਕਰ ਸਕਦਾ, ਜਿੱਥੇ ਮਰਜ਼ੀ ਜਿੱਥੇ ਮਰਜ਼ੀ ਭੱਜ ਲਓ ਤੁਸੀਂ।
ਤੇ ਹੋਰ ਬੰਦਾ ਕਿਹੜਾ ਸੀ ਨਾ?
ਨਾਲ ਉਹਦੇ ਗੁਲਸ਼ਨ ਕੁਮਾਰ ਨਾਲ ਆਏ ਮੇਰੇ ਘਰੇ, ਦੋਨੇ ਆਏ ਸ- ਸੰਦੀਪ ਤੇ ਗੁਲਸ਼ਨ ਕੁਮਾਰ। ਇਹਨਾਂ ਦੋਨਾਂ ਪਾਲਿਸੀ ਮੈਂ ਗਲਤ ਕਰਤੀ, ਈਮੇਲ ਆਈਡੀ ਜੀ, ਈਮੇਲ ਆਈਡੀ ਗਲਤ, ਨੰਬਰ ਗਲਤ, ਸਭ ਕੁਝ ਗਲਤ ਭਰਿਆ ਉਹਨਾਂ ਨੇ।
ਨਹੀਂ, ਜਿੱਦਾਂ ਤੁਸੀਂ ਆਪ ਵੀ ਪੁਲਿਸ ਮੁਲਾਜ਼ਮ ਰਹੇ ਆ, ਵੀ ਤ- ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕਿੱਦਾਂ ਕੀਤੀ?
ਸਰ, ਮੇਰਾ ਪੀਐਨਬੀ ਬੈਂਕ ਦੀ ਪੈਨਸ਼ਨ ਸੀ, ਮੇਰੇ ਉੱਥੇ ਖਾਤੇ ਪੀਐਨਬੀ ਬੈਂਕ 'ਚ, ਤੇ ਉਹ ਕੁੜੀ ਬੈਂਕ 'ਚ ਖਾ- ਕੰਮ ਕਰਦੀ, ਉਹ ਖਾਤਾ ਮੈਨੂੰ ਦੇਖ ਕੇ ਮੇਰੇ ਘਰੇ ਆ ਗਈ। ਤੇ ਉਹਨੇ ਮੇਰੇ ਘਰੇ ਆ ਕੇ ਮੈਂ ਕਿਤੇ ਕਿ ਆਪਣੀ ਐਫ ਡੀ ਕਰਾਣੀ ਸੀ, ਉਹ ਨਾਲ ਐਫ ਡੀ ਨਾਲ ਹੀ ਉਹ ਕਰਤਾ ਉਹ ਧੋਖੇ ਨਾਲ ਸਾਈਨ ਕਰਕੇ।
ਮਤਲਬ ਆਪਣੇ ਕਮਿਸ਼ਨ ਦੇ ਚੱਕਰ ਚੁੱਕਰ ਵਿੱਚ ਤੁਹਾਨੂੰ ਮਤਲਬ ਗਾਂਹ ਤੁਹਾਡੇ ਹੁਣ ਪੈਸੇ ਕਿੱਦਾਂ, ਕੀ ਕਹਿੰਦੇ ਆ?
ਕਮਿਸ਼ਨ, ਹਾਂਜੀ।
ਤੁਸੀਂ ਹੁਣ ਜਾ ਕੇ ਵੀ ਆਏ ਹੋਣੇ ਆ ਦਫ਼ਤਰ ਵਗੈਰਾ, ਕੋਈ ਐਪਲੀਕੇਸ਼ਨ ਕੰਪਲੇਂਟ ਕੀਤੀ ਹੋਵੇ,
ਮੈਂ ਮੈਂ ਕਈ ਮੈਂ ਕਿਹਾ ਕਈ ਕੰਪਲੇਂਟਾਂ ਕੀਤੀਆਂ, ਕੋਈ ਲੜ ਫਲਾ ਕੋਈ ਨਹੀਂ ਫੜਾ ਰਹੇ ਮੇਰੇ।
ਕੀ ਕਹਿੰਦੇ ਕੀ ਆ?
ਕਹਿੰਦੇ ਮੈਂ ਇਹ ਤੁਹਾਡਾ ਹੋਣਾ ਮਸਲਾ ਨਹੀਂ ਹੋਣਾ, ਜਿੱਥੇ ਮਰਜ਼ੀ ਤੁਸੀਂ ਕਰ ਲਓ, ਕਹਿੰਦਾ ਮਸਲਾ ਨਹੀਂ ਹੋਣਾ। ਜਿਹੜਾ ਮੁੰਡਾ ਗੁਲਸ਼ਨ ਆ, ਉਹਨਾਂ ਫੋਨ ਚੱਕਦਾ, ਉਹ ਮੈਨੂੰ ਬਈ ਲਾਰੇ ਲਾਈ ਜਾਂਦਾ, ਅੱਜ ਹੋਣਾ, ਕੱਲ੍ਹ ਹੋਣਾ, ਤੇ ਮੈਂ ਬੜਾ ਪਰੇਸ਼ਾਨ ਹੋਇਆ ਉਹਨਾਂ ਤੋਂ।
ਨਹੀਂ, ਜਿੱਦਾਂ ਹੁਣ ਜਿੱਦਾਂ ਹੋਰ ਵੀ ਰਾਹ ਹੈਗੇ ਆ ਵੀ ਹੁਣ ਜਿੱਦਾਂ ਜਿਹੜੀਆਂ ਕੰਪਨੀਆਂ ਹੁੰਦੀਆਂ ਜਾਂ ਬੈਂਕਾਂ ਹੁੰਦੀਆਂ ਨਾ, ਉਹਨਾਂ ਵਿੱਚ ਅ, ਚਲੋ ਲਾ ਲਓ ਵੀ ਕੋਈ EMPLOYE ਜਿਹੜਾ ਉਹ ਮਾੜਾ ਹੋ ਸਕਦਾ ਹਨਾ, ਤੇ ਉਹ ਹੁਣ ਜਿੱਦਾਂ ਉਹਨਾਂ ਤੱਕ ਵੀ, ਬੈਂਕਾਂ ਤੱਕ, ਕੰਪਨੀਆਂ ਤੱਕ ਵੀ ਇਹ ਗੱਲ ਪਹੁੰਚਣੀ ਚਾਹੀਦੀ ਭਾਈ ਵੀ ਤੁਹਾਡਾ ਆਹ ਮੁਲਾਜ਼ਮ ਜਿਹੜਾ ਉਹ ਗਲਤ ਕਰ ਰਿਹਾ, ਜਿਹਦੇ ਨਾਲ ਜਿੱਦਾਂ ਬੈਂਕ ਦਾ ਜਾਂ ਅ, ਕਿਸ ਕੋਈ ਇੰਸ਼ੋਰੈਂਸ ਵਾਲੀ ਕੰਪਨੀ ਆ, ਉਹਨਾਂ ਦਾ ਨਾਮ ਵੀ ਅ, ਜਿੱਦਾਂ ਬਦਨਾਮ ਕਰ ਰਿਹਾ ਉਹ ਮੁਲਾਜ਼ਮ। ਉਹ ਇੱਕ ਤੁਹਾਡੇ ਨਾਲ ਕੀਤਾ, ਪਤਾ ਨਹੀਂ ਗਾਂਹ ਕਿੰਨਿਆਂ ਨਾਲ ਕੀਤਾ ਹੋਊਗਾ। ਤੁਸੀਂ ਤਾਂ ਚਲੋ ਅੱਜ ਮੀਡੀਆ ਦੇ ਵਿੱਚ ਆ ਗਏ, ਤੁਹਾਡੇ ਤੁਸੀਂ ਮੂਹਰੇ ਆ ਜਾਣਾ ਨਾ, ਤੇ ਉਹ ਬੈਂਕਾਂ ਨੂੰ, ਉਹ ਕੰਪਨੀਆਂ ਨੂੰ ਪਤਾ ਲੱਗਣਾ ਚਾਹੀਦਾ ਭਾਈ ਵੀ ਆਹ ਤੁਹਾਡੇ ਮੁਲਾਜ਼ਮ ਜਿਹੜੇ ਆ ਲੋਕਾਂ ਨਾਲ ਖੱਜਲ ਖਰਾ- ਖਵਾਰੀ ਕਰ ਰਿਹਾ। ਤੁਹਾਡੇ ਪੈਸੇ ਕਿੰਨੇ ਸੀ?
ਦੋ ਲੱਖ ਨੌ ਹਜ਼ਾਰ ਰੁਪਏ ਸੀ ਮੇਰਾ। ਮੈਂ ਪੀਐਨਬੀ ਮੈਨੇਜਰ ਸਾਹਿਬ ਦੇ ਪੇਸ਼ ਹੋਇਆ ਸੀ, ਉਹ ਕਹਿੰਦੇ ਉਹ ਤੋਂ ਰਿਟਰਨ ਕੁੜੀ ਤੋਂ ਲਿਖ ਕੇ ਲਓ। ਉਹ ਤੋਂ ਮੈਂ ਰਿਟਰਨ ਲਿਆ, ਉਹ ਰਿਟਰਨ ਲਿਖ ਕੇ ਦਿੱਤਾ ਨਹੀਂ ਮੈਨੂੰ, ਉਹ ਮੁੜ ਕੇ ਜੌਬ ਛੱਡ ਗਈ ਉਹ।
ਉਹ ਜੌਬ ਛੱਡ ਗਈ ਮੁੜ ਕੇ?
ਹਾਂਜੀ, ਜੌਬ ਛੱਡ ਗਈ ਸੰਦੀਪ ਕੌਰ।
ਤੇ ਬੱਬੂ ਮਾਨ ਸਾਹਿਬ ਨਾਲ ਤੁਸੀਂ ਕਿੰਨਾ ਚਿਰ ਡਿਊਟੀ ਕੀਤੀ ਹੈ?
ਮੈਂ ਸਾਲ ਕੇ ਕੀਤੀ।
ਅੱਛਾ, ਉੱਥੇ ਨਾਲ ਲੱਗੇ ਰਹੇ ਉਹਨਾਂ ਦੇ, ਹਨਾ?
ਹਾਂਜੀ।
ਤੇ ਹੋਰ ਕਿੱਥੇ ਕਿੱਥੇ ਡਿਊਟੀ ਕੀਤੀ ਹੈ?
ਬਾਕੀ ਮੈਂ ਅਫਸਰ ਨਾਲ ਗਨਮੈਨ ਰਿਹਾ ਜ਼ਿਆਦਾਤਰ, ਡੀਐਸਪੀ ਸਾਹਿਬ, ਐਸਪੀ ਸਾਹਿਬ ਨਾਲ।
ਮਤਲਬ ਤੁਸੀਂ ਜਿੱਦਾਂ ਕਿਸੇ ਤੱਕ ਉਦੋਂ ਪਹੁੰਚ ਨਹੀਂ ਕੀਤੀ ਆਪਣੇ ਪੁਰਾਣੇ ਨੂੰ ਜਿਹੜੇ ਅਫਸਰ ਹੋਣ ਜਾਂ ਕਿਸੇ ਨਾਲ ਵੀ ਭਾਈ ਮੇਰੇ ਨਾਲ ਇਦਾਂ ਹੋ ਗਿਆ, ਮੈਂ ਤਾਂ ਇਮਾਨਦਾਰੀ ਨਾਲ ਤੁਹਾਨੂੰ ਤੁ- ਵੀ ਪਤਾ ਵੀ ਮੈਂ ਇਮਾਨਦਾਰ ਆ ਤੇ ਮੇਰੇ ਨਾਲ ਇਦਾਂ ਧੱਕਾ ਹੋ ਗਿਆ, ਕਿਸੇ ਅਫਸਰ ਨਾਲ ਨਹੀਂ ਗੱਲਬਾਤ ਕੀਤੀ?
ਨਹੀਂ, ਮੈਂ ਕਿ ਅਫਸਰ ਨਾਲ ਗੱਲ ਨਹੀਂ ਕੀਤੀ ਕਿਸੇ ਨਾਲ ਵੀ।
ਕਿਉਂ ਕੀਤੀ ਕਾਹਤੇ ਨਹੀਂ?
ਕੋਈ ਉਹਨਾਂ ਕੋਲ ਫਿਰ ਫਾਇਦਾ ਕੋਈ ਨਹੀਂ, ਕਹਿਣਾ ਤੇ ਦੂਜਾ ਪ੍ਰਾਈਵੇਟ ਕੰਮ ਹੈ ਤੇ ਕੋਈ ਜਲਦੀ ਹੱਥ ਨਹੀਂ ਪੈਂਦਾ ਇਹਨੂੰ ਇਹਦੇ।
ਤੇ ਤੁਸੀਂ ਜਿੱਦਾਂ ਜਿੱਦਾਂ ਕੰਜ਼ਿਊਮਰ ਕੋਰਟ ਆ, ਉੱਥੇ ਜਾ ਕੇ ਵੀ ਆਪਣਾ ਜਿੱਦਾਂ ਕੇਸ ਕਰ ਸਕਦੇ ਆ, ਵੀ ਕੰਪਨੀ ਨੂੰ ਪੁੱਛ ਸਕਦੇ ਭਾਈ ਵੀ ਆ ਮੇਰੇ ਨਾਲ ਫਰਾਡ ਹੋਇਆ ਆ। ਉਹਨਾਂ ਨੇ ਜਿੱਦਾਂ ਮਤਲਬ ਤੁਸੀਂ ਅਹ, ਦਫ਼ਤਰ ਵਿੱਚ ਉਹਨਾਂ ਦੇ ਕੰਪਲੇਂਟ ਕੰਪਲੂਟ ਕੀਤੀ ਕੋਈ ਕਿ ਨਹੀਂ?
ਮੈਂ ਕਈ ਕੰਪਲੇਂਟਾਂ ਕੀਤੀਆਂ ਉਹਨਾਂ ਦੇ।
ਉਹ ਉਹਦਾ ਕੀ ਹੋ- ਨਿ- ਸਿੱਟਾ ਨਿਕਲਿਆ?
ਉਹ ਮੈਨੂੰ ਕੋਈ ਮੈਨੂੰ ਕੋਈ ਫੋਨ ਦਾ ਮੈਸੇਜ ਆਉਂਦਾ ਹੀ ਨਹੀਂ, ਮੈਨੂੰ ਕੋਈ ਮੈਸੇਜ ਨਹੀਂ ਆਉਂਦਾ, ਨਾ ਫੋਨ ਦਾ ਮੈਸੇਜ, ਕੁਝ ਨਹੀਂ ਆਉਂਦਾ ਮੈਨੂੰ।
ਨਹੀਂ, ਇਹ ਪਾਲਿਸੀ ਦੇ ਵਿੱਚ ਤੁਹਾਡਾ ਨੰਬਰ ਜਾਂ ਤੁਹਾਡਾ ਈਮੇਲ ਕੁਝ ਵੀ ਨਹੀਂ ਦਿੱਤਾ?
ਮੇਰਾ ਕੁਛ ਨਹੀਂ ਦਿੱਤਾ ਇਹ 'ਚ।
ਉਹਨੇ ਆਪਣਾ ਹੀ ਦੇ ਦਿੱਤਾ?
ਨਹੀਂ ਕਹਿੰਦਾ ਇਹ ਮੈਂ ਆਪਣਾ ਤਾਂ ਕਿਤੇ ਦਿੱਤਾ ਨਹੀਂ ਪਤਾ।
ਤੇ ਉਹ ਕੌਣ ਬੰਦਾ ਕੌਣ ਹੈ, ਦੁਬਾਰਾ ਫੇਰ ਦੱਸ ਦਿਓ।
ਇਹ ਗੁਲਸ਼ਨ ਹੈ ਉਹ ਮੁੰਡਾ, ਗੁਲਸ਼ਨ ਕੁਮਾਰ ਹੈ ਕੋਈ।
ਉਹ- ਉਹਦਾ ਤ- ਤੁਹਾਡੇ ਕੋਲ ਐਡਰੈਸ ਹੈਗਾ ਕੋਈ ਵੀ ਜਾਂ ਕਿੱਥੇ ਆ?
ਨਹੀਂ, ਮੇਰੇ ਕੋਲ ਫੋਨ ਨੰਬਰ ਹੀ ਹੈ, ਆਪਣਾ ਐਡਰੈਸ ਨਹੀਂ ਮੇਰੇ ਕੋਲ ਕੋਈ ਉਹਦਾ।
ਤੇ ਹੁਣ ਤੁਹਾਡੇ ਨਾਲ ਗੱਲਬਾਤ ਕਰਦਾ ਉਹ?
ਅੱਜ ਅੱਜ ਕਾ ਸਵੇਰੇ ਗੱਲਾਂ ਕੀਤੀਆਂ, ਮੈਨੂੰ ਬੁਲਾਇਆ ਸੀ ਅੱਜ ਤੇ ਮੁੜ ਕੇ ਉਹਨੇ ਫੋਨ ਨਹੀਂ ਚੱਕਿਆ ਮੇਰਾ ਉਹਨੇ।
ਅੱਛਾ, ਜਦੋਂ ਤੁਸੀਂ ਉੱਥੇ ਆਫਿਸ ਵਿੱਚ ਗਏ ਤੁਹਾਡਾ ਫੋਨ ਨਹੀਂ ਚੱਕਿਆ?
ਫੋਨ ਨਹੀਂ ਚੱਕਿਆ।
ਕੰਜ਼ਿਊਮਰ ਜਿਹੜਾ ਕਿ ਕੋਰਟ ਆ, ਉਹਦੇ ਵਿੱਚ ਜਾ ਕੇ ਆਪਣੀ ਕੰਪਲੇਂਟ ਦਾਇਰ ਕਰੋ, ਕੰਪਨੀ ਆਪੇ ਜਵਾਬ ਦਊਗੀ ਭਾਈ, ਆਪਣੇ ਮੁਲਾਜ਼ਮ ਨੂੰ ਪੁੱਛੂਗੀ ਤੂੰ ਆ ਕੀ ਕੀਤਾ ਕੀ ਨਹੀਂ ਕੀਤਾ, ਹਨਾ?
ਕੰਜ਼ਿਊਮਰ ਕੋਰਟ, ਹਾਂਜੀ। ਹਾਂਜੀ, ਆਪੇ ਕੰਪਨੀ ਦਾ।
ਤੇ ਨਾਲੇ ਕੰਪਨੀ ਨੂੰ ਵੀ ਪਤਾ ਲੱਗੂਗਾ ਵੀ ਆਹ ਮੁਲਾਜ਼ਮ ਏਦਾਂ ਬੰਦਿਆਂ ਨਾਲ ਗਲਤ ਕਰ ਰਿਹਾ ਹੈ।
ਹਾਂਜੀ ਹਾਂਜੀ।
ਉਹ ਮੁਲਾਜ਼ਮ ਵੀ ਸਾਹਮਣੇ ਆਉਣਾ ਚਾਹੀਦਾ ਹੈ ਨਾ, ਕੱਲ੍ਹ ਨੂੰ ਹੋਰ ਨਾ ਕੋਈ ਫਸ ਜਾਵੇ।
ਹਾਂਜੀ। ਹਾਂਜੀ ਹਾਂਜੀ।
ਹਾਂ, ਚਲੋ ਜਿਹੜੀ ਚੀਜ਼ ਆ ਵੀ ਤ- ਤੁਹਾਡੇ ਪੈਸੇ ਆ, ਤੁਸੀਂ ਆਪਣੇ ਪੈਸੇ ਆਪਣੇ ਹਿਸਾਬ ਨਾਲ ਇਨਵੈਸਟ ਕਰਨਾ ਚਾਹੁੰਦੇ, ਮੈਂ ਲਾਈਫ ਇੰਸ਼ੋਰੈਂਸ ਕਰਨੇ, ਮੈਂ ਐਫ ਡੀ ਚ ਕਰਨੇ ਆ, ਪਰ ਜੇ ਉਹ ਲਾ ਲਓ ਵੀ ਅਹ, ਗਲਤ ਹੋ ਰਿਹਾ ਤੁਹਾਡੇ ਨਾਲ, ਕਰਨੀ ਤੁਸੀਂ ਆਪਣੀ ਸੀ, ਕਰ ਦਿੱਤੀ ਮੁੰਡੇ ਦੀ, ਤੇ ਹੁਣ ਤੁਹਾਡੇ ਕੋਲ ਹੱਥ ਪੱਲੇ ਨਹੀਂ ਫੜਾ ਰਿਹਾ, ਉਹਦਾ ਤੁਹਾਨੂੰ ਕੋਈ ਅਹ, ਜਿੱਦਾਂ ਅਹ, ਕੀ ਲੋੜ ਪੈ ਗਈ ਮਾਇਆ ਦੀ, ਜਿੱਦਾਂ ਤੁਸੀਂ ਉਹ ਪਾਲਿਸੀ ਜਿਹੜੀ ਚੱਕਣਾ ਚਾਹੁੰਦੇ ਆ?
ਮੁੰਡੇ ਦੀ। ਤੇ ਮੈਂ ਇੱਕ ਤਾਂ ਮੇਰੀ ਕੀਤੀ ਗੱਲ ਤਾਂ ਮੇਰੀ ਬੇਟੇ ਕੀਤੀ ਹੈ, ਇਸ ਗੱਲੋਂ ਮੈਨੂੰ ਭਰੋਸਾ ਨਹੀਂ, ਮੈਂ ਗਾਂਹ ਮੈਨੂੰ ਫੇਰ ਖਰਾਬ ਕਰਨਗੇ ਉਹ, ਇਸ ਲਈ ਮੈਂ ਬੰਦ ਹੀ ਕਰਾਉਣਾ ਚਾਹੁੰਦਾ ਸੀ ਹੁਣ।
ਠੀਕ ਹੈ, ਹੁਣ ਤੁਸੀਂ ਉਹ ਆਪਣੇ ਪੈਸੇ ਵਾਪਸ ਲੈਣਾ ਚਾਹੁੰਦੇ ਹੋ।
ਪੈਸੇ ਵਾਪਸ ਲੈਣਾ ਚਾਹੁੰਦਾ ਮੈਂ।
ਹਾਂਜੀ, ਇਹ
ਜੋ ਉਹਨਾਂ ਜਦੋਂ ਸਟਾਰਟਿੰਗ ਮੈंने ਫਰਾਡ ਕੀਤੀ ਆ, ਫਿਰ ਗਾਂਹ ਪਤਾ ਕੀ ਫਰਾਡ ਕਰਨਗੇ ਮੈਨੂੰ।
ਹਾਂਜੀ, ਇਹ ਦੇਖ ਲਓ ਬਈ ਆਹ ਜਿਹੜੇ ਥੱਲੇ ਵਾਲੇ ਮੁਲਾਜ਼ਮ ਆ ਉਹ ਪਤਾ ਨਹੀਂ ਕੀ ਖਿਚੜੀ ਪਕਾਈ ਜਾਂਦੇ ਆ। ਤੇ ਉੱਪਰ ਵਾਲਿਆਂ ਨੂੰ ਵੀ ਭਰਾਵਾ ਬੇਨਤੀ ਕਰਦੇ ਆ ਵੀ ਇਦਾਂ ਜਿਹੜੇ ਗਾਹਕ ਤੁਹਾਡੇ ਗਾਹਕ ਹੀ ਕਹਿ ਸਕਦਾ ਇਹਨਾਂ ਨੂੰ ਵੀ ਜਿਹੜੇ ਤਾਂ ਆਪਣੇ ਪੈਸੇ ਤੁਹਾਡੇ ਵਿੱਚ ਇਨਵੈਸਟ ਕਰਦੇ ਆ, ਤਾਂ ਤੁਹਾਡੀਆਂ ਤਨਖਾਹਾਂ ਉਹਨਾਂ ਚੋਂ ਆਉਂਦੀਆਂ ਆ, ਇਹਨਾਂ ਦਾ ਭਾਈ ਖਿਆਲ ਰੱਖਿਆ ਕਰੋ। ਇਦਾਂ ਇੱਕ ਬੰਦੇ ਦਾ ਮਨ ਖੱਟਾ ਹੋਇਆ, ਪਤਾ ਨਹੀਂ ਕਿੰਨਿਆਂ ਦਾ ਕਰਦੇ ਹੋਣਗੇ ਇਦਾਂ ਦੇ ਜਿਹੜੇ ਮਾੜੇ ਬੰਦੇ ਹੁੰਦੇ ਆ। ਸੋ ਇਹ- ਇਸ ਚੀਜ਼ਾਂ ਵੱਲ ਜਿਹਦਾ ਧਿਆਨ ਦ- ਦੇਣਾ ਚਾਹੀਦਾ ਵੀ ਇਮਾਨਦਾਰ ਬੰਦੇ ਜਿਹੜੇ ਅੱਜ ਦਰ ਦਰ ਦੇ ਧੱਕੇ ਖਾ ਰਹੇ ਆ।